ਲਓ ਵੀ ਦੋਸਤੋ, ਸਤਿ ਸ਼੍ਰੀ ਅਕਾਲ। ਹਾਜ਼ਰ ਹਾਂ ਨਵੀਂ ਅਪਡੇਟ ਦੇ ਨਾਲ। ਅੱਜ ਆਪਣਾ ਕੰਮ ਇੱਧਰੋਂ ਹੋ ਗਿਆ ਮੁਕੰਮਲ ਤੇ ਹੁਣ ਚਲਾਵਾਂਗੇ ਆਪਾਂ ਬੈਕ ਸਾਈਡ ਵਾਲੀਆਂ ਉਹਨਾਂ ਸਾਹਮਣੀਆਂ ਕੰਧਾਂ ਤੇ ਕੰਮ। ਤੇ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੈ ਤੇ ਕਹਿੰਦਾ ਮੀਂਹ ਦੇ ਅਸਾਰ ਹੈ। ਤੇ ਚਲੋ ਚੱਲ ਰਿਹਾ ਕੁਛ ਕੰਮ ਨਾ ਕੁਝ ਨਾ ਕੁਝ, ਤੇ ਬਣੇ ਰਹੋ ਤੇ ਦਿੰਨੇ ਆ ਤੁਹਾਨੂੰ ਸਾਰੀ ਅਪਡੇਟ। ਲਓ ਜੀ, ਆਪਣਾ ਇਸ ਤਰ੍ਹਾਂ ਵਿਊ ਹੈ ਇਹ ਤੇ ਆ ਆਪਣੇ ਘਰ ਦੇ ਨਾਲ ਹੈਗੀ ਹੈ ਜੀ ਖੁਦਾ ਦਾ ਨਾਮ ਲੈਣ ਲਈ ਮਸਜਿਦ। ਇੱਥੇ ਵਸਦਾ ਖੁਦਾ ਅੱਲਾ। ਤੇ ਬਾਪੂ ਤੇ ਮੇਜਰ ਕਹਿੰਦਾ ਵੀ ਆਪਾਂ ਰੱਖ ਆਈਏ ਚੱਕੀ ਤੇ ਆਟਾ ਪੀਹਣ ਵਾਸਤੇ, ਤੇ ਹੁਣ ਅਸੀਂ ਕੰਮ ਥੋੜ੍ਹਾ ਜਿਹਾ ਰੈਲਾ ਤੇ ਇਹ ਜਾਂਦੇ ਆ ਚੱਕੀ ਤੇ ਆਟਾ ਰੱਖਣ। ਤੇ ਮਿਸਤਰੀ ਸਾਹਿਬ ਪੈੜ ਤੇ ਚੜ੍ਹਿਆ ਹੈ ਤੇ ਕੰਮ ਚੱਲੀ ਜਾਂਦਾ ਇਸੇ ਤਰ੍ਹਾਂ। ਆਹ ਦੇਖੋ ਦੋਸਤੋ, ਇਹ ਹੈ ਮਿੱਟੀ। ਦੇਖਣ ਨੂੰ ਤਾਂ ਆਮ ਜਿਹੀ ਲੱਗਦੀ ਹੈ ਤੇ ਪਰ ਇਸ ਮਿੱਟੀ ਦੇ ਵਿੱਚ ਵੱਡੇ ਵੱਡੇ ਰਾਜੇ ਮਹਾਰਾਜੇ, ਪਿੰਡ ਦੇ ਚੌਧਰੀ ਕਹਾਉਣ ਵਾਲੇ ਲੋਕ ਮਿਲੇ ਹੋਏ ਨੇ। ਇਸ ਲਈ ਹੰਕਾਰ ਗਰੂਰ ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਚਲੋ ਹਾਂਜੀ, ਮੇਜਰ ਚੱਕੀ ਜਾਂਦਾ ਬੱਠਲ ਗਾਰੇ ਦੇ ਭਰ ਭਰ ਕੇ ਮਿਸਤਰੀ ਫੜਾਈ ਜਾਂਦਾ ਮਿਸਤਰੀ ਨੂੰ।
ਤੇ ਬਾਹਰ ਹੀ ਭੇਜਣੀਆਂ
ਆਪਾਂ ਸਾਰੀ ਚਣਾਈ ਦੋਸਤੋ ਕੀਤੀ ਆ ਗਾਰੇ ਦੇ ਵਿੱਚ।
ਤੇ ਤੈਨੂੰ ਬਾਹਰ ਸਾਦੇ ਆ ਉੱਥੇ ਹੈਂ।
ਇਹਦੇ ਹੈਗੇ ਆ ਪੰਜ ਫਾਇਦੇ।
ਤੂੰ ਕਹਿੰਦਾ ਬਾਹਰ ਨਹੀਂ ਭੇਜਣੀਆਂ ਫੋਟੋਆਂ।
ਇੱਕ ਤਾਂ ਜਿਸ ਤਰ੍ਹਾਂ ਕਿ ਮੰਨ ਕੇ ਚੱਲੋ ਵੀ ਰੇਤਾ ਤੇ ਸੀਮੈਂਟ ਹੈਗਾ ਮਹਿੰਗਾ, ਨੰਬਰ ਇੱਕ।
ਵਾਹ ਮੇਜਰਾ ਤੇਰੇ, ਮੇ- ਮੇਜਰਾ ਤੈਨੂੰ ਅਮਰੀਕਾ 'ਚ ਭੇਜਾਂਗੇ ਆਪਾਂ। ਹੈਂ।
ਦੂਜਾ ਨੰਬਰ ਹੈਗਾ ਵੀ ਜਿਸ ਤਰ੍ਹਾਂ ਗਾਰੇ ਦੇ ਵਿੱਚ ਇੱਟ ਹੈ, ਜਿਵੇਂ ਮੰਨ ਲਓ ਬੱਚੇ ਕੱਲ੍ਹ ਨੂੰ ਵੱਡੇ ਹੋਣਗੇ ਤੀਹ ਪੈਂਤੀ ਸਾਲ ਬਾਅਦ ਇੱਟ ਉਸੇ ਤਰ੍ਹਾਂ ਸਾਫ਼ ਸੁਥਰੀ ਨਿਕਲ ਆਉਂਦੀ ਹੈ। ਜਿਵੇਂ ਆਹ ਇੱਟ ਤੁਸੀਂ ਲੱਗੀ ਦੇਖ ਰਹੇ ਹੋ, ਇਹ ਸਾਡੇ ਬਾਪੂ ਨੇ ਗਾਰੇ 'ਚ ਹੀ ਲਾਈਆਂ ਸੀ ਪਹਿਲਾਂ, ਅਤੇ ਸਾਡੇ ਹੁਣ ਸਾਰੀਆਂ ਤਕਰੀਬਨ ਪੱਲੇ ਪੈ ਗਈਆਂ ਇੱਟਾਂ।
ਵੇਖੀ ਕਹਿੰਦੇ ਕਿ ਨੈਟ ਤੇ ਫੋਟੋ ਆਈ ਵੀ ਹੈ। ਲੈ ਵੀ ਬੱਦਲਵਾਈ ਹੋ ਗਈ ਮੇਜਰਾ ਪੂਰੀ, ਮੀਂਹ ਮੌਸਮ ਵਾਲਾ ਹੋ ਗਿਆ, ਮੌਸਮ ਵਾਲਾ ਮੀਂਹ ਹੋ ਗਿਆ ਕਿ ਮੀਂਹ ਵਾਲਾ ਮੌਸਮ ਹੋ ਗਿਆ।
ਫਿਰ ਵੈਂਟੀਲੇਸ਼ਨ ਬਣੀ ਰਹਿੰਦੀ ਹੈ ਅਤੇ ਸਰਦੀ ਦੇ ਵਿੱਚ ਇਹ ਹੋ ਜਾਂਦਾ ਗਰਮ ਅਤੇ ਗਰਮੀ ਦੇ ਵਿੱਚ ਹੋ ਜਾਂਦਾ ਇਹ ਠੰਡਾ ਮਕਾਨ ਗਾਰੇ ਵਾਲਾ। ਅਤੇ ਦੂਜਾ ਨੰਬਰ ਇਹ ਕੈਮੀਕਲ ਦੇ ਵਜ੍ਹਾ ਦੇ ਨਾਲ ਆਪਣੀਆਂ ਜਿਹੜੀਆਂ ਕੰਧਾਂ ਪਾਟਦੀਆਂ ਨੇ।
ਨਹੀਂ, ਮੈਂ ਆਪਾਂ ਵੀ ਪਾਵਾਂਗੇ ਨੈਟ ਤੇ ਫੋਟੋ ਤੇਰੀ।
ਲਓ ਜੀ, ਆ ਗਿਆ ਮੀਂਹ ਆਪਣਾ ਇੱਧਰ ਛੱਤਾਂ ਛੱਤ 'ਤੇ ਜਾ ਵੜਿਆ ਕੰਮ, ਖੁੱਡੇ ਛੱਡਤੇ ਆ ਗਾਡਰਾਂ ਵਾਲੇ ਲੈਂਟਰ ਵਾਸਤੇ, ਅਤੇ ਉੱਧਰੋਂ ਆ ਗਿਆ ਮੀਂਹ ਅਤੇ ਗੱਟੇ ਪਾ ਕੇ ਅਤੇ ਕੰਮ ਸੀਗਾ ਆਪਣਾ ਗਿੱਲਾ, ਗੱਟੇ ਪਾ ਕੇ ਆਪਾਂ ਕੇਰਾਂ ਢੱਕਤਾ। ਅਤੇ ਮੌਸਮ ਵੇਖੋ ਕਿੰਨਾ ਪਿਆਰਾ ਬਣਿਆ ਵਾ।
ਬੱਦਲ ਪੂਰਾ ਚੜ੍ਹਿਆ ਹੋਇਆ। ਮਿਲਦੇ ਆ ਨਵੀਂ ਅਪਡੇਟ ਦੇ ਨਾਲ ਜਲਦੀ ਦੋਸਤੋ।